ਉਧਰ ਪਾਰਟੀ ਕਿਸਾਨ ਯੂਨੀਅਨ ਦੇ ਇੱਕਤਾ ਸ਼ਾਦੀਪੁਰ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਹਨਾਂ ਫਲਕੀਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕਸ ਵੀ ਦੀ ਚੋਣਾਂ ਵਿੱਚ ਭਾਜਪਾ ਦਾ ਆਮ ਆਦਮੀ ਪਾਰਟੀ ਦਾ ਅਸੀਂ ਵਿਰੋਧ ਕਰਾਂਗੇ। ਬੂਟਾ ਸਿੰਘ ਨੇ ਕਿਹਾ ਕਿ ਕੇਂਦਰ ਦੇ ਵਿੱਚ ਬੈਠੀ ਭਾਜਪਾ ਤੇ ਪੰਜਾਬ ਵਿੱਚ ਬੈਠੀ ਆਮ ਆਦਮੀ ਪਾਰਟੀ ਨੇ ਹੁਣ ਤੱਕ ਪਿੰਡਾਂ ਦੇ ਲੋਕਾਂ ਦੇ ਲਈ ਕੁਝ ਨਹੀਂ ਕੀਤਾ। ਜਿਸ ਤੋਂ ਬਾਅਦ ਸ਼ਾਦੀਪੁਰ ਦੇ ਵੱਲੋਂ ਅੱਜ ਇੱਕ ਵੱਡੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਤੋਂ ਵਿੱਚ ਜਾਣਕਾਰੀ ਦਿੰਦੇ ਹੋਏ ਉਹਨਾਂ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ মিডিਆ ਕਰਮੀਆਂ ਨੂੰ ਤੁਹਾਨੂੰ ਤਕਲੀਫ ਦਿੱਤੀ ਹੈ ਉਹਦਾ ਕਾਰਨ ਇਹ ਆ ਕਿ ਬਲੌਗ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ ਗਈ ਸ਼ੁਰੂ ਹੋਈ ਹੈ ਤੇ ਅੱਗੇ 27 ਵੀ ਨੇੜੇ ਆ ਰਹੀ ਹੈ ਤੇ ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਜਿਹੜੀਆਂ ਖਾਸ ਕਰਕੇ ਰੂਲਿੰਗ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਾਕੀ ਦੂਜੀਆਂ ਪਾਰਟੀਆਂ ਸਾਰੀਆਂ ਦਾ ਇਸੇ ਕੱਲ੍ਹ ਤੋਂ ਵਿਰੋਧ ਕਰਦੇ ਆ ਜੇ ਤੁਸੀਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਸਵਾਲ ਕਰਨੇ ਨੇ ਵੀ ਤੁਸੀਂ ਕੀਤਾ ਹੁਣ ਤੱਕ ਕੀ ਆ ਨਾ ਤਾਂ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਕੀਤਾ ਜੇ ਕਾਨੂੰਨ ਲੈ ਕੇ ਆਏ ਕਾਲੇ ਕਾਨੂੰਨ ਤੇ ਉਹ ਵਾਪਸ ਕਰਾਏ ਸਵਾ ਸਾਲ ਬੈਠ ਕੇ ਉੱਤੇ ਹੁਣ ਉਹ ਬਿੱਲ ਲੈ ਕੇ ਆ ਰਹੇ ਨੇ ਬਿਜਲੀ ਵਾਲਾ ਸੋਧ ਮੇਲਾ ਜਿਹੜਾ ਸਾਡੇ ਨਾਲ ਉਹਨਾਂ ਨੇ ਵਾਝਾ ਕੀਤਾ ਸੀ 20 ਦੇ ਵਿੱਚ ਹੁਣ ਅ ਅੱਜ ਤੋਂ ਜਿਹੜਾ ਸੈਸ਼ਨ ਸ਼ੁਰੂ ਹੋਇਆ ਹੈ ਉਹਦੇ ਵਿੱਚੋਂ ਲੈ ਕੇ ਆ ਰਹੇ ਨੇ ਦੋ ਬਿੱਲ ਹੋਰ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆ ਇਸ ਕਰਕੇ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਪਿੰਡਾਂ ਵਿੱਚ ਕਿਵੇਂ ਵੜੋਗੇ ਲੋਕ ਤੁਹਾਡੇ ਲੀੜੇ ਪਾੜ ਲਗੇ ਜਦੋਂ ਪਿੰਡਾਂ ਵਿੱਚ ਜਾਓਗੇ ਬਾਕੀ ਰਹੀ ਗੱਲ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ 4 ਸਾਲ ਪੂਰੇ ਹੋ ਗਏ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਕੀਤਾ ਸੜਕਾਂ ਦਾ ਵੇਖੋ ਕੀ ਹਾਲ ਹੋ ਗਿਆ ਯਾਰ ਯਾਰ ਨਹੀਂ ਕਿਸੇ ਨੂੰ ਦਿੱਤਾ ਸਾਰੇ ਉਹਦੇ ਸਾਰੇ ਜਿਹੜੇ ਨਾਲੇ ਵਾਅਦੇ ਸੀ ਉਹ ਖਤਮ ਹੋਏ ਪਰ ਨੇ ਕਿਸੇ ਨਾਲੇ ਕਵੈਦਾ ਨਹੀਂ ਕੀਤਾ ਉਹਨਾਂ ਨੇ ਪੂਰਾ ਇਸ ਕਰਕੇ ਅਸੀਂ ਇਹ ਗੱਲ ਕਹਿਨੇ ਆਂ ਔਰ ਪਬਲਿਕ ਨੂੰ ਵੀ ਇਹ ਗੱਲ ਕਹਿਨੇ ਆਂ ਜੇਕਰ 27 ਦੇ ਵਿੱਚ ਸਹੀ ਢੰਗ ਨਾਲ ਸਰਕਾਰ ਚੁਣੀ ਜਾਂਦੇ ਜੇਕਰ ਲੋਕਾਂ ਦੇ ਭਲੇ ਵਾਲੀ ਤਾਂ ਇਹਨਾਂ ਨੂੰ ਸਵਾਲ ਕਰੋ ਸਵਾਲ ਕਰੋ ਰੋਕ ਕੇ ਵੀ ਅੱਗੇ ਤੁਸੀਂ ਕੀਤਾ ਕੱਖ ਦੀ ਹੁਣ ਕਿਹੜੇ ਮੂਹ ਦੇ ਨਾਲ ਪਿੰਡਾਂ ਦੇ ਵਿੱਚ ਆਇਓ ਸਾਰੀਆਂ ਪਾਰਟੀਆਂ ਨੂੰ ਕਹਿੰਦੇ ਕਿ ਲੋਕਾਂ ਤੋਂ ਸਵਾਲ ਕਰੋ ਚਾਹੇ ਕਾਂਗਰਸ ਹੋਵੇ ਚਾਹੇ ਕਾਲੀਦਾਲ ਹੋਵੇ ਅੱਜ ਬੇਸ਼ੱਕ ਉਹ ਸੱਤਾ ਵਿੱਚ ਨਹੀਂ ਪਰ ਉਹ ਸੱਤਾ ਹੰਢਾ ਕੇ ਉਹ ਵੀ ਗਏ ਨੇ ਕੀਤਾ ਉਹਨਾਂ ਨੇ ਵੀ ਕੱਖ ਨਹੀਂ ਪਰ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਅੱਜ ਕਾਂਗਰਸ ਤੇ ਆਪਣਾ ਨਾ ਭਾਜਪਾ ਇਹ ਝਾੜੂ ਵਾਲੇ ਜਿਹੜੇ ਦੋ ਹੀ ਰਾਜ ਕਰ ਰਹੇ ਨੇ ਇਹ ਪੰਜਾਬ 'ਚ ਕਰ ਰਹੇ ਆ ਉਹ ਕੇਂਦਰ ਤੇ ਕਰਦੇ ਨੇ ਇਹਨਾਂ ਨੂੰ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਵੀ ਕਿਹੜੇ ਹਸਪਤਲ ਤੁਸੀਂ ਪਿੰਡਾਂ 'ਚ ਜਾਓਗੇ ਪਿੰਡਾਂ ਦੇ ਲੋਕਾਂ ਦਾ ਤੁਹਾਨੂੰ ਵੜਨੀ ਤੇ ਨਾ ਤੁਹਾਕੀ ਤੱਕ ਅੱਖ ਵੀ ਨਹੀਂ ਕੋਈ ਜਥੇਬੰਦੀ ਆਪਣੇ ਤੌਰ ਦੇ ਉੱਪਰ ਕਿਸੇ ਦਾ ਜ਼ਰੂਰਤ ਦਾ ਐਲਾਨ ਕਰ ਰਹੀ ਹੈ ਜਾਂ ਕੁਝ ਹੈ ਦੇਖੋ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਅਸੀਂ ਇੱਕ ਇੱਕੇ ਚੁੱਕੇ ਬੀੜਾ ਵੀ ਲੋਕਾਂ ਨੂੰ ਵੇਅ ਕਰਦੇ ਆ ਡੱਟ ਕੇ ਪਿੰਡਾਂ ਦੇ ਵਿੱਚ ਲਾ ਕੇ ਵੀ ਅਸੀਂ ਕਹ ਰਹੇ ਆ ਕਿ ਜਦੋਂ ਆਉਂਦੇ ਨੇ ਉਦੋਂ ਇਹਨਾਂ ਨੂੰ ਡੱਟ ਕੇ ਸਵਾਲ ਕਰੋ ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਕੱਸ ਦੇ ਦੱਸ ਦੇਣਾ ਜਿਵੇਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਡਾਕਟਰ ਬਲਵੀਰ ਜੀ ਸਿਹਤ ਮੰਤਰੀ ਇਹਨਾਂ ਕੋਲ ਸਿਹਤ ਮੰਤਰੀ ਦੇ ਇਹ ਹਸਪਤਾਲਾਂ ਦੇ ਵਿੱਚ ਵੇਖੋ ਕੀ ਆੜਿਆ ਕਿਵੇਂ ਜਾਣ ਕੇ ਕੱਲ ਨੂੰ ਦਿਹਾਤੀ ਦੇ ਵਿੱਚ ਮੋਟਾ ਮੰਗਣਾ ਬਲ ਆਪਣਾ ਗੋਮੀ ਸਿੰਘ ਜੀ ਖੁਡੀਆਂ ਸਾਹਿਬ ਐਗਰੀਕਲਚਰ ਮੰਤਰੀ ਨੇ ਸਾਨੂੰ ਗੁੱਸਾ ਆਉਦਾ ਇਹਨਾਂ ਉੱਤੇ ਜਦੋਂ ਗੜਾ ਪੈ ਗਿਆ ਹੜ ਆ ਗਏ ਫੰਗਸ ਬੈਕੀ ਸਬਜ਼ੀ ਸਲਾਹਰਤਾ ਏਰੀਆ ਸਾਰਾ ਸਬਜ਼ੀ ਵਾਲਾ ਪੰਚ ਭਾਗੀ ਅਸੀਂ ਇਹਨਾਂ ਦੇ ਕੋਲ ਗੇੜੇ ਕੱਟ-ਕੱਟ ਕੇ ਹੰਗੇ ਪਰ ਕਿਸੇ ਨੇ ਕੋਈ ਵੀ ਗੱਲ ਨਹੀਂ ਸੁਣੀ ਕਦੀ ਡੀਸੀ ਨੂੰ ਫੋਨ ਕਰਦੇ ਕਦੀ ਦੁੱਤੇ ਨੂੰ ਕਰਦੇ ਕਦੀ ਇਸ ਤਰ੍ਹਾਂ ਦੇ ਕੰਮ ਨੇ ਲੋਕ ਇਹਨਾਂ ਕੰਮਾਂ ਕਰਕੇ ਨਾਲ ਤਾਂ ਦੁਖੀ ਹੋਤਾ ਇਹਨੇ ਉਹ ਇਹਨਾਂ ਨੂੰ ਸਵਾਲ ਕਰਦੇ ਕਿ ਆਪਣੇ ਪਟਿਆਲੇ ਦੇ ਵਿੱਚ ਦੋ ਆਗੂ ਭਾਜਪਾ ਦੇ ਬੜੇ ਸਰਗਰਮ ਹੋਇਆ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਹੈ ਬੀਬਾ ਜੈਂਦਰ ਸ਼ਾਹੀ ਤੋਂ ਉਹ ਕਰਨ ਗੌੜਾ ਪਟਿਆਲਾ ਤੂਤ ਬਹੁਤ ਵੱਡੇ ਪੱਦਰ ਤੇ ਭੱਜੇ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਕਿ ਕਿਹੜੇ ਹਿਸਾਬ ਨਾਲ ਜਾ ਕੇ ਤੁਸੀਂ ਵੋਟਾਂ ਡੱਗੋਗੇ ਭਾਜਪਾ ਵਾਸਤੇ ਜਦੋਂ ਤੁਸੀਂ ਭਾਜਪਾ ਵਾਸਤੇ ਵੋਟਾਂ ਮੰਗੀਆਂ ਲੋਕਾਂ ਨੇ ਤੁਹਾਨੂੰ ਉਹਦੇ ਸਵਾਲ ਕਰਨੇ ਵੀ ਭਾਜਪਾ ਨੇ ਤੇ ਸਾਨੂੰ ਇੰਨਾ ਇੰਨੀ ਦੇ ਰੋਤੇ ਬਿਠਾਈ ਰੱਖਿਆ ਸਵਾ ਸਾਲ ਪੂਰਾ ਬੈ ਕੇ ਲੋਕਾਂ ਨੇ ਇਹਨਾਂ ਤੋਂ ਕਾਨੂੰਨ ਵਾਪਸ ਕਰਾਇਆ ਸੀ ਹੁਣ ਫੇਰ ਕਾਨੂੰਨ ਲੈ ਕੇ ਆ ਰਹੇ ਨੇ ਜ਼ਬਰਦਸਤੀ ਮਤਲਬ ਲੋਕਾਂ ਦੇ ਉੱਤੇ ਥੋਪਣਾ ਚਾਹੁੰਦੇ ਆ ਇਸ ਕਰਕੇ ਹੀ ਵਿਰੋਧ ਕਰ ਰਹੇ ਆ ਇਹਨਾਂ ਦਾ ਕਿ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਹੈ ਇਹਨਾਂ ਨੂੰ ਵੋਟਾਂ ਮੰਗਣ ਵਾਸਤੇ ਜਾਣ ਤੇ ਖਿਲਾਰ ਕੇ ਠੋਕ ਠੋਕੇ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਭਗਵੰਤ ਮਾਨ ਖੁਦ ਆਪ ਆਪ ਕਹਿੰਦਾ ਰਹੇ ਜਦੋਂ ਲੀਡਰ ਆਉਂਦੇ ਨੇ ਪਿੰਡਾਂ ਸਵਾਲ ਕਰਿਆ ਕਰੋ ਤੇ ਹੁਣ ਅਸੀਂ ਕਈ ਵੀਡੀਓ ਵੇਖੀਆਂ ਲਓ ਦੀਆਂ ਜਿਹੜਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਤੁਹਾਡੇ ਵੀਡੀਓ ਵਾਲਾ ਦੇ ਲੁੱਕ ਕੇ ਪੱਜਾਂ ਮੇਰੇ ਕਿਵੇਂ ਪੱਜਣਗੇ ਪਬਲਿਕ ਦੇ ਦੇਖੋ ਇਹ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਕਿ ਐਸਕੇਮ ਤੇ ਅੱਜ ਹੋਊ ਕਿ ਇਹ ਐਲਾਨ ਹੈ ਕਿ ਜਨਰੀਤ ਤੇ ਬੰਦੀਦਾ ਹੈ ਜਾਂ ਐਸਕੇਮ ਦਾ ਵੀ ਕੋਈ ਹੋ ਜਾ ਕੋਈ ਵਿਚਾਰ ਹੈਗਾ ਜਾਂ ਆਨਲਾਈਨ ਟਾਈਮ ਤੇ ਵਿਚਾਰ ਹੋ ਸਕਦਾ ਨਹੀਂ ਐਸਕੇਮ ਦਾ ਕੋਈ ਵਿਚਾਰ ਨਹੀਂ ਹੈ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ ਐਸਕੇਮ ਵਾਲੇ ਜਿਹੜੇ ਪ੍ਰੋਗਰਾਮ ਨੇ ਜਿਹੜੇ ਕੇਂਦਰ ਸਰਕਾਰ ਬਿੱਲ ਲੈ ਕੇ ਆ ਰਹੀ ਏ ਉਹਦੇ ਉੱਤੇ ਸੀ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਤਰ ਤੇ ਉਰ ਦਿੱਤੇ ਨੇ ਕੱਟਦੇ ਜਿਹੜੇ ਪ੍ਰੋਗਰਾਮ ਨੇ ਧਰਦੇ ਦੇ ਰਹੇ ਆ ਉਹਨਾਂ ਦੇ ਮੰਗ ਪੱਤਰ ਦਿੱਤੇ ਜਾਣਗੇ ਵੀ ਆ ਕਾਨੂੰਨ ਜਿਹੜੇ ਨੇ ਵਾਪਸ ਕਰੋ 26 ਨਵੰਬਰ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਸਰਕਾਰ ਨੂੰ ਪਹੁੰਚ ਕੇ ਆਇਆ ਕਿ ਜਿਹੜਾ ਬਿੱਲ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ ਬਿਜਲੀ ਵਾਲਾ ਉਹਨੂੰ ਤੁਸੀਂ ਅਸੈਂਬਲੀ ਦੇ ਵਿੱਚ ਉਹਦਾ ਵਿਰੋਧ ਕਰੋ ਔਰ ਲਿਖ ਕੇ ਭੇਜੋ ਕਿ ਅਸੀਂ ਇਹਤੇ ਪਾਸ ਨਹੀਂ ਹੋਣ ਦੇਵਾਂਗੇ ਕਿ ਅਸੀਂ ਪੰਜਾਬ ਵਿੱਚ ਲਾਗੂ ਨਹੀਂ ਹੋਣ ਦਵਾਂਗੇ ਪਰ ਪੰਜਾਬ ਸਰਕਾਰ ਵੀ ਸਾਨੂੰ ਲੱਗਦੀ ਹੈ ਕਿ ਕੇਂਦਰ ਸਰਕਾਰ ਦੇ ਨਾਲ ਰਲਈ ਹੋਈ ਹੈ 8 ਨਵੰਬਰ ਤੱਕ ਦਾ ਟਾਈਮ ਸੀਗਾ ਪਹਿਲਾਂ 8 ਨਵੰਬਰ ਤੋਂ ਬਾਅਦ ਉਹਨਾਂ ਨੇ 30 ਨਵੰਬਰ ਤੱਕ ਦਾ ਟਾਈਮ ਸਰਕਾਰ ਕੇਂਦਰ ਸਰਕਾਰ ਦੇ ਨਾਲੋਂ ਦਿੱਤਾ ਵੀ ਜਵਾਬ ਦੇ ਉੱਤੇ ਕੀ ਹੋਣਾ ਚਾਹੀਦਾ ਹੈ ਪਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਚੁੱਪ ਬੈਠੀ ਆ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਲੋਕਾਂ ਨਾਲ ਖੜੋ ਜੇ ਲੋਕਾਂ ਨਾਲ ਖੜੋਗੇ ਲੋਕ ਤੁਹਾਡੇ ਨਾਲ ਤਾਂ ਖੜੇ ਦੇ ਅਗਰ ਜੇ ਤੁਸੀਂ ਇਸ ਬਿੱਲ ਦਾ ਵਿਰੋਧ ਨਾ ਕੀਤਾ ਲੋਕਾਂ ਦੇ ਤੁਹਾਨੂੰ ਪਿੱਛੇ ਬਿਲਕੁਲ ਨਹੀਂ ਬਣਦਾ ਉਦੋਂ ਮਸਾਲਾ ਘੱਟ ਰਿਹਾ ਹੈ ਨਹੀਂ ਨਹੀਂ ਉਹ ਉਹ ਪੋਸਟਰ ਲਾਉਣ ਵਾਸਤੇ ਕੋਈ ਵਿਚਾਰ ਨਹੀਂ ਹੋ ਰਿਹਾ ਅਸੀਂ ਪਿੰਡਾਂ ਵਿੱਚ ਫਿਰ ਕੇ ਗਰੁੱਪ ਬਣਾ ਕੇ ਛੋਟੇ ਛੋਟੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਉੱਥੇ ਹੀ ਜ਼ਰੂਰ ਇਹ ਗੱਲਬਾਤ ਕਰਾਂਗੇ ਤੁਹਾਡੇ ਚੈਨਲਾਂ ਦੇ ਜ਼ਰੀਏ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਪੋਸਟਰਾਂ ਵਾਲੀ ਸਾਡੀ ਟੀਮ ਹੈ ਜਿਹੜੀ ਉਹ ਸਲਾਹ ਕਰ ਦਊਗੀ ਪੋਸਟਰ ਲਾਉਣੇ ਆ ਪੰਜਾਬ ਵਿੱਚ ਕਿਵੇਂ ਚੱਲ ਪਾਉਣਗੇ ਸਾਡੇ ਨਾਲ ਜਿਹੜੇ ਲੋਕਾਂ ਦਾ ਪਿੱਛਾ ਛਾੜ ਰਹੇ ਨੇ ਪੰਜਾਬ ਦੇ ਇਸ ਤਰੀਕੇ ਨਾਲ ਵੇਖਿਆ ਜਾਂਦਾ ਬਿਲਕੁਲ ਵੀ ਨਹੀਂ ਜੇ ਕਿਸਾਨ ਕਿੱਥੇ ਪਿੱਛਾ ਛਾੜ ਰਹੇ ਨੇ ਕਿਸਾਨ ਤਾਂ ਅਸੀਂ ਤਾਂ ਰੋਜ਼ ਦਵਾਈ ਦਿੰਦੇ ਆਂ ਬਈ ਛੜਕਾਂ ਦੇ ਹਾਲ ਵੇਖ ਲਓ ਤੁਸੀਂ ਵੀ ਮੇਰੇ ਘਰ ਲੰਘ ਜੇ ਤੱਕ ਬਣਾਈਆਂ ਨੇ ਟੁਕੀਆਂ ਪਈਆਂ ਨੇ ਸੜਕਾਂ ਹਜ਼ਾਰਾਂ ਸਵੇਰ ਤੋਂ ਸ਼ਾਮ ਤੱਕ ਐਕਸੀਡੈਂਟ ਹੁੰਦੇ ਨੇ ਲੋਕ ਫਟੜ ਹੁੰਦੇ ਆ ਕਈ ਸਾਈ ਮੌਤਾਂ ਹੁੰਦੇ ਸਿਰਫ ਟੁਕੀਆਂ ਸੜਕਾਂ ਦੇ ਕਾਰਨ ਕਿਹੜਾ ਜਿਹੜਾ ਵਿਕਾਸ ਕੀਤਾ ਇੱਕ ਵੀ ਦੱਸ ਦਿਓ ਇਹਨਾਂ ਦੇ ਵਾਅਦੇ 'ਚੋਂ ਸਾਨੂੰ ਤੁਸੀਂ ਸਵਾਲ ਕਰੋ ਕਿ ਆ ਵਾਅਦਾ ਇਹਨਾਂ ਨੇ ਪੂਰਾ ਕੀਤਾ ਕਿ ਨਹੀਂ ਇਹਨਾਂ ਨੇ ਐਲਾਨ ਕੀਤਾ 12000 ਕਿੱਦਾਂ ਪੱਟਾ ਬਣਾ ਰਹੇ ਹੋ ਕਦੇ ਸਰਕਾਰ ਹੋਵੇ ਇਹਦਾ ਅਸਰ ਪੰਜਾਬ ਦੀ ਸੜਕ ਬਣੀ ਅਰੇ ਕਾਰ ਬਿਲਕੁਲ ਇਹਨਾਂ ਨੇ ਬਣਾਤਾ ਹੈ ਕਿ ਸੜਕ ਬਣਾਈ ਹੀ ਕੋਨੇ ਕੋਈ ਪਹਿਲਾਂ ਸਰਕਾਰਾਂ ਮਾੜਾ ਮੋਟਾ ਕਰ ਜਾਂਦੀਆਂ ਹਨ ਇਹਨਾਂ ਦਾ ਰਕਾਰਡ ਇਹ ਜ਼ਰੂਰ ਰਹੇਗਾ ਵੀ ਇੱਕ ਵੀ ਨਹੀਂ ਬਣਾਈ ਜਾਂਦੀ ਤਾਂ ਕਿ ਨਾਲ ਇੱਕ ਸਾਲ ਰਹਿ ਗਿਆ ਇੱਕ ਸਾਲ ਦੇ ਵਿੱਚ ਕੀ ਕਰਨਗੇ ਇੱਕੋ ਸਾਲ ਰਹਿ ਗਿਆ ਨਾ ਤੇ ਕਿੰਨੀਆਂ ਕੋ ਬਣਾਂਦੇ ਸੜਕਾਂ ਅਜੇ ਤੱਕ ਕੁਝ ਨਹੀਂ ਹੋਇਆ ਉਹ ਤਾਂ ਕਹਿੰਦੇ ਕਿ ਜਮਾਂ ਨੂੰ ਆਪਾਂ ਕੁਝ ਪਲੇ ਬੁਲਵੇ ਤੇ ਰੋਜਾ ਉਹਦੇ ਬਹੁਤ ਕੁਝ ਕਹ ਰਹੇ ਹਨ ਸਾਡੇ ਸੀਐਮ ਸਾਹਿਬ ਤਾਂ ਸਰਕਾਰ ਜੋ ਗਣੇ ਪਰ ਕਰਦੇ ਕੱਖ ਨਹੀਂ ਨੇ ਇਹਦਾ ਗੱਲਾਂ ਦਾ ਕੜਾ ਬੜਾ ਬੜਾ ਕਿ ਸਿੱਟੀ ਲੱਗੇ ਜਾਂਦੇ ਨੇ ਵੀ ਚੱਕ ਲੋ ਜਿੰਨਾ ਟੱਕਾ ਜਾਂਦਾ ਦੁੱਤ ਉਹ ਤਾਂ ਵੀ ਗੱਲ ਕਹਿੰਦੇ ਆ ਕਿ ਅਮਰੀਕਾ ਤੋਂ ਕੈਨੇਡਾ ਤੋਂ ਲੋਕ ਇੱਥੇ ਸਿੱਖਣ ਆਉਣ ਕਰ ਲਗੇ ਕੰਮ ਇੱਥੇ ਕਰਨ ਵਾਸਤੇ ਆਉਣ ਕਰਨਗੇ ਸਾਡੇ ਕੋਲ ਇਹ ਸੁਣਿਆ ਨਾ ਤੁਸਾਂ ਆਪ ਉਹਨਾਂ ਦੀਆਂ ਬੇਟਾਂ ਕੀਤੀਆਂ ਪਰ ਕਿੰਨੇ ਕੋ ਆ ਕੇ ਇੱਥੇ ਲੋਕ ਜਿਹੜੇ ਨੇ ੱੱੱਕੇ ਖਾਂਦੇ ਫਿਰਦੇ ਆ ਖੱਜਲ ਹੋ ਰਹੇ ਨੇ ਤੇ 1,24,700 ਰੁਪਏ ਕਰਦੇ ਉਹਦੇ ਸਰਟੀਫਿਕੇਟ ਆ। ਅਸੀਂ 2021 ਨੂੰ ਤਾਂ ਟੱਕਿਆ ਸੀਗਾ ਮੈਂ ਤੇ ਸਾਡੇ ਲੀਗਲ ਐਡਵਾਈਜ਼ਰ ਨੇ ਮੁੰਡੇ ਪ੍ਰਾਪਤੀ ਉਹਦੇ ਵਿੱਚ ਅਹੀ ਟੱਕਿਆ ਸੀਗਾ। ਬਈ ਉਸ ਤਾਮ 1 ਲੱਖ ਜੰਮਨਸਾਰ ਬੱਚੇ ਦੇ ਸਿਰ ਤੇ ਕਰਜ਼ਾ ਹੁੰਦਾ ਸੀ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ ਬਾਈ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦੇਵਾਂਗੇ ਤੇ ਅੱਜ ਤੁਹਾਡੇ ਕਹਿਣ ਅਨੁਸਾਰ 1 ਲੱਖ 24700 ਕੁਸ਼ ਭਈਆ ਜੰਮਨ ਵਾਲੇ ਬੱਚੇ ਪਿਆਰੇ ਨੇ ਜਾਂ ਜਿੰਨੇ ਅਜੇ ਜੰਮਣਾ ਹੈ ਉਹਦੇ ਉੱਤੇ ਵੀ ਕਰਜ਼ਾ ਇਹਨਾਂ ਤੁਸੀਂ ਵੇਖੋ ਵੀ ਕਿੰਨਾ ਪੰਜਾਬ ਨੂੰ ਇਹਨਾਂ ਨੇ ਕਰਜ਼ਾਈ ਕਰਕੇ ਰੱਖ ਦਿੱਤਾ ਜਿਹੜੇ ਕਹਿੰਦੇ ਹਨ ਕਿ ਪੰਜਾਬ ਦੇ ਉੱਤੇ ਕਰਜ਼ਾ ਕੜਿਆ ਨਹੀਂ ਰਣਦੇ ਨਾ ਅਸੀਂ ਲਾਵਾਂਗੇ ਅਸੀਂ ਸਿਕਿਉਰਟੀਆ ਨਹੀਂ ਲੈਣੀਆਂ ਅਸੀਂ ਕੋਠੀਆਂ ਨਹੀਂ ਲੈਣੀਆਂ ਅਸੀਂ ਖਰਚਾ ਨਹੀਂ ਪੰਜਾਬ ਦਾ ਹੋਣ ਦੇਣਾ ਮੇਰੇ ਖਿਆਲ ਦੇ ਮੁਤਾਬਕ ਸਭ ਤੋਂ ਵੱਧ ਕਰਜ਼ਾਈ ਇਹ ਸਰਕਾਰ ਨੇ ਪੰਜਾਬ ਨੂੰ ਚਲੋ ਸਾਰੀਆਂ ਗੱਲ ਪਣੀ ਆਪਣਾ ਸਾਡੇ ਮਨ ਦੀ ਆਵਾਜ਼ ਆਏ ਵੀ ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਇਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ ਹੋ ਸਕਦਾ ਹੈ ਜੇ ਤੁਸੀਂ ਡਟ ਕੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਲੋਕ ਸਵਾਲ ਕਰਨ ਲੱਗ ਜਾਣ ਤੇ ਆਉਣ ਵਾਲੇ ਸਮੇਂ 'ਚ 27 ਵਾਲੀ ਸਰਕਾਰ ਹੈ ਜਿਹੜੀ ਉਹ ਸ਼ਾਇਦ ਕੁਝ ਨਾ ਕੁਝ ਕਰਨ ਲੱਗ ਜਾਵੇ ਜਿਹੜੀ ਵੀ ਬਣੇ ਉਹ ਸਾਡੇ ਇਹਨਾਂ ਇਸ ਮਸਲੇ 'ਤੇ ਲੋਕ ਵੇਖ ਕੇ ਕਰਨ ਲੱਗ ਜਾਵੇ ਵੀ ਲੋਕ ਪਿੰਡਾਂ 'ਚ ਵੜਨ ਦੀ ਕਿ ਦਿੰਦੇ ਇਹ ਕੰਮ ਕੋਈ ਨਾ ਕੋਈ ਲੋਕਾਂ ਦਾ ਕਰਨਾ ਪਵੇ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਾਂਗੇ ਵੀ اپੀਲ ਕਰਦਾ ਵੀ ਤੁਸੀਂ ਸੋਚੋ ਸਮਝੋ ਇਹਨਾਂ ਲੋਕਾਂ ਨੂੰ ਇੱਕ ਲਟੇਰੇ ਬਣ ਚੁੱਕੇ ਨੇ ਕੋਈ ਰਾਜਨੀਤਕ ਵਾਲੀ ਗੱਲ ਹੀ ਨਹੀਂ ਰਹੀ ਦੁਕਾਨਾਂ ਵੜ ਗਈਆਂ ਹੁਣ ਸਾਡੇ ਹਲਕੇ ਦਾ ਲਾਲੂ ਤੁਸੀਂ ਸਾਡੇ ਹਲਕੇ ਦੇ ਵਿੱਚੋਂ ਹਰਮਿਤ ਐਮਐਲਏ ਬਣਿਆ ਤੇ ਉਹ ਛੱਡ ਕੇ ਭੱਜ ਕੇ ਹਲਕੇ ਨੂੰ ਸੁਣਨਾ ਛੱਡ ਕੇ ਭੱਜ ਗਿਆ ਕੀ ਲੋੜ ਆ ਲੋਕਾਂ ਨੂੰ ਚੁੰਨ ਦੀ ਫਿਰ ਜਿਹਨਾਂ ਨੇ ਛੱਡ ਗਈ ਭੱਜੜ ਇੱਥੇ ਸਾਹਮਣਾ ਕਰਦਾ ਜੇ ਇਹਦੇ ਕਰੋੜਾਂ ਦਾ ਕਈਆਂ ਦੇ ਉੱਤੇ ਪਰਚੇ ਹੋਏ ਨੇ ਐਮਐਲਏਾਂ ਦੇ ਸਜ਼ਾ ਵੀ ਹੋ ਗਈ ਮੇਰੇ ਖਿਆਲ ਇੱਕ ਕਰੋੜ ਨੂੰ ਹਨਾ ਤੇ ਇੱਥੇ ਮੇਰੇ ਖਿਆਲ ਦੇ ਮੁਤਾਬਕ ਉਹਨਾਂ ਨੂੰ ਵੀ ਸਾਹਮਣਾ ਕਰਨਾ ਚਾਹੀਦਾ 1 ਕਰੋੜ ਦਾ ਲੋਕਾਂ ਨੂੰ ਸੁਣਨੇ ਛੱਡ ਕੇ ਨਹੀਂ ਸੀ ਭੱਜ ਜਾਫਰ 23 ਦੇ ਵਿੱਚ ਜਦੋਂ ਵੱਡੇ ਘਾੜ ਆਏ ਨੇ ਸਾਰਾ ਪੰਜਾਬ ਡੁੱਬ ਗਿਆ ਜਾਂ ਫਿਰ ਉਦੋਂ ਕਰ ਦੇਣਾ ਚਾਹੀਦਾ ਸੀ ਫਿਰ ਲੋਕ ਇਹ ਗੱਲ ਕਹਿੰਦੇ ਹੁਣ ਲੋਕਾਂ ਦੀ ਜਿਹੜੀ ਖੰਡ ਚਰਚਾ ਕੁਝ ਹੋਰ ਤਰ੍ਹਾਂ ਦੀ ਏ ਲੋਕ ਕਹਿੰਦੇ ਨੇ ਸ਼ਾਇਦ ਕਿਤੇ ਕ੍ਰਿਸ਼ਨ ਕੁਮਾਰ ਨੇ ਮੈਨਿੰਗ ਦੀ ਚੋੜੀ ਤਾਂ ਨਹੀਂ ਚਾੜ ਕੀਤੀ ਉਹ ਤੇ ਜੱਬ ਲਾਇਆ ਗਿਆ ਇਹੋ ਜਿਹਾ ਅਗਲਾ ਅਸੀਂ ਤਾਂ 23 ਵਾਲਾ ਜਿਹੜਾ ਕ੍ਰਿਸ਼ਨ ਕੁਮਾਰ ਸੀ ਜਾਂ ਦੀ ਜਗ੍ਹਾ ਤੇ ਕੋਈ ਹੋਰ ਅਫਸਰ ਸੀ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਏ ਤੇ ਜਿਹੜੇ ਹੁਣ ਆੜ ਆਏ ਨੇ ਜੀ ਵੀ ਗਲਤੀ ਦੇ ਨਾਲ ਕ੍ਰਿਸ਼ਨ ਕੁਮਾਰ ਦੀ ਨਾਲ ਹੋਣਾ ਤੇ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਗਲਤੀ ਹੋਈਏ ਪਰ ਉਹ ਸਮਾਂ ਲੰਘਾ ਕੇ ਹੀ ਉਹਨਾਂ ਨੇ ਗੱਲ ਚੁਪੀਏ ਲੋਕ ਕਈ ਤਰ੍ਹਾਂ ਦੀ ਗੱਲਾਂ ਕਰਦੇ ਪੰਜਾਬ ਦੀ ਰਾਜਨੀਤੀ ਤੋਂ ਲੱਗਦਾ ਲੱਗਦਾ ਕਿ ਕਿਵੇਂ ਦੇਖਿਆ ਜਾਵੇ ਦੇਖੋ ਬਹੁਤ ਗਲਤ ਹੈ ਪਹਿਲੀ ਤਾਂ ਗੱਲ ਹੋ ਇੱਕ ਆ ਕਿ ਜਿਹੜਾ ਇਨਸਾਨ ਆ ਉਹ ਲੇਡੀ ਤੇ ਪਰਚਾ ਨਾ ਕਰੇ ਤੇ ਨਾ ਕਰਾਵੇ ਸਭ ਤੋਂ ਵੱਡੀ ਗੱਲ ਜਿਹੜੀ ਪੰਜਾਬ ਹੋਵੇ ਚਾ ਬਾਹਰਲੀ ਸਟੇਟ ਕੋਈ ਹੋਵੇ ਧੀਆਂ ਪੈਣਾ ਆਪਣੀਆਂ ਸਾਂਝੀਆਂ ਨੇ ਸਭ ਦੀਆ ਤੇ ਉਹਦੇ ਉੱਤੇ ਇਹਨਾਂ ਨੇ ਨਜਾਇਜ਼ ਪਰਚਾ ਕੀਤਾ ਪਰ ਨਜਾਇਜ਼ ਪਰਚਾ ਕੀਤਾ ਤੇ ਹਾਈ ਕੋਰਟ ਵੱਲੋਂ ਇਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਵੱਜੀ ਹੈ ਜਿਹੜੀ ਮੇਰੇ ਖਿਆਲੋਂ ਦਾਗ ਕਦੀ ਵੀ ਨਹੀਂ ਲੜਾ ਇਹਦਾ ਠੀਕ ਠੀਕ ਹੋਇਆ